ਹਾਂਜੀ ਸੋਨੀ ਸਾਹਿਬ, ਦੱਸ ਦਿਓ, ਅੱਜ ਤੁਹਾਡੇ ਵੱਲੋਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਆਪਣੇ ਅ, ਦੂਸਰੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਬਹੁਤ ਧੰਨਵਾਦ ਕਰ ਕਰਦੇ ਹਾਂ ਸਭਨਾਂ ਦਾ ਔਰ ਲਗਾਤਾਰ ਤੁਸੀਂ ਸਭ ਜਣ ਵੇਖਦੇ ਜਾ ਰਹੇ ਹੋ ਕਿ ਇੱਕ ਮੁਹਿੰਮ ਚੱਲਦੀ ਆ ਰਹੀ ਹੈ ਔਰ ਕਿੰਨਾ ਉਤਸ਼ਾਹ, ਕਿੰਨੀ ਐਕਸਾਈਟਮੈਂਟ ਲੋਕਾਂ ਦੇ ਵਿੱਚ ਹੈ। ਬੜੇ ਬੜੇ ਲੋਕ ਸੋਚਦੇ ਨੇ ਕਿ ਸ਼ਾਇਦ ਅਸੀਂ ਨੜਿਨਵੇਂ ਸਾਲ ਦਾ ਪੱਟਾ ਕਰਾਇਆ, ਕਈ ਲੋਕਾਂ ਨੇ ਆਪਣਾ ਸਿੰਬਲ ਭੇਜਣਾ ਹੈ, ਅਸੀਂ ਘਰ ਬੈਠੇ ਰਹਿਣਾ ਹੈ ਔਰ ਤੀਹ ਦਿਨ ਆਪਾਂ ਬਸ ਫੇਰੀ ਤੋਰੀ ਲਾਉਣੀ ਹੈ ਤੇ ਲੋਕਾਂ ਨੇ ਉਹ ਬਟਨ ਦੱਬ ਦੇਣੇ। ਨਹੀਂ, ਲੇਕਿਨ ਤੁਸੀਂ ਲਗਾਤਾਰ ਵੇਖ ਰਹੇ ਹੋ, ਬਿਲਕੁਲ ਨਾਨ ਪੋਲੀਟੀਕਲ ਬੰਦਾ ਜਿਹਦਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਹੈ ਔਰ ਮੈਂ ਆਪਣਾ ਸਮਰਪਣ ਕੀਤਾ ਕਿ ਮੈਂ ਰਾਜਨੀਤੀ ਵਿੱਚ ਅੱਗੇ ਆਵਾਂਗਾ ਔਰ ਲੋਕ ਕਿੰਨਾ ਪਿਆਰ ਦੇ ਰਹੇ ਨੇ। ਇਹਦਾ ਮਤਲਬ ਹੈ ਕਿ ਲੋਕ ਬਦਲਾਵ ਚਾਹੁੰਦੇ ਨੇ, ਲੋਕ ਸੱਚਮੁੱਚ ਉਹ ਸਹੂਲਤਾਂ ਚਾਹੁੰਦੇ ਨੇ ਜੋ ਸਰਕਾਰ ਵੱਲੋਂ ਲੱਗ ਕੇ ਆਉਂਦੀਆਂ ਨੇ, ਉਹ ਚੀਜ਼ਾਂ ਅੱਗੇ ਨਹੀਂ ਪਹੁੰਚ ਪਾਉਂਦੀਆਂ ਔਰ ਉਸ ਬਦਲਾਵ ਨੂੰ ਲੈ ਕੇ ਲੋਕ ਬੜੇ ਐਕਸਾਈਟਡ ਨੇ। ਤੁਸੀਂ ਗੁਰ- ਗੁਰਦਾਸਪੁਰ ਦੇਖਿਆ ਕਿੰਨੇ ਲੋਕ ਐਕਸਾਈਟਡ ਸਨ। ਅੱਜ ਸਾਡਾ ਦੂਸਰਾ ਆਫਿਸ ਫਤਿਹਗੜ੍ਹ ਚੂੜੀਆਂ ਦੇ ਖੁੱਲ੍ਹਾ ਹੈ ਔਰ ਠਾਠਾਂ ਮਾਰਦਾ ਇਕੱਠ ਤੁਸੀਂ ਵੇਖ ਰਹੇ ਹੋ ਔਰ ਮੈਂ ਤੇ ਮਹਿਸੂਸ ਕਰਦਾ ਕਿ ਮੈਂ ਜਿੱਤ ਕੇ ਗੁਰਦਾਸਪੁਰ ਚ ਆ ਚੁੱਕਾ ਜੀ।
ਅ, ਹਾਂਜੀ ਸਰ, ਮੇਰਾ ਅਗਲਾ ਸਵਾਲ ਆ ਕਿ ਲਗਾਤਾਰ ਤੁਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆਪਣਾ ਚੋਣ ਪ੍ਰਚਾਰ ਬਹੁਤ ਤੇਜ਼ੀ ਦੇ ਨਾਲ ਕਰ ਰਹੇ ਹੋ ਔਰ ਅਨੇਕਾਂ ਲੋਕ ਵਿਦੇਸ਼ਾਂ ਤੋਂ ਵੀ ਆ ਕੇ ਤੁਹਾਡਾ ਸਮਰਥਨ ਕਰ ਰਹੇ ਆ, ਅ, ਇਸ ਨੂੰ ਲੈ ਕੇ ਸਰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਦਰਅਸਲ ਲੋਕ ਜਿਹੜੇ ਨੇ, ਇਹ ਲੀਡਰਸ਼ਿਪ ਜਿਹੜੀ ਲੀਡਰਸ਼ਿਪ ਭਾਈ ਭਤੀਜਾਵਾਦ, ਇੱਕ ਲੀਡਰ ਬਣਦਾ ਏ, ਡਿਕਲੇਅਰ ਹੈ ਕਿ ਉਹ ਤੋਂ ਅਗਲਾ ਉਹਦਾ ਬੇਟਾ ਹੀ ਲੀਡਰ ਬਣਨਾ ਹੈ, ਲੇਕਿਨ ਲੋਕ ਉਹਨਾਂ ਚਿਹਰਿਆਂ ਤੋਂ ਅੱਕ ਚੁੱਕੇ ਨੇ, ਲੋਕ ਉਹਨਾਂ ਦੇ ਕੰਮਾਂ ਤੋਂ ਅੱਕ ਚੁੱਕੇ ਨੇ, ਲੋਕ ਉਹਨਾਂ ਦੀ ਬੋਲੀ ਤੋਂ ਅੱਕ ਚੁੱਕੇ ਨੇ। ਲੋਕ ਹੁਣ ਲਗਾਤਾਰ ਉਹਨਾਂ ਨੂੰ ਉਹ ਚਿਹਰੇ ਪਸੰਦ ਨਹੀਂ ਹੈ। ਲੋਕ ਚਾਹੁੰਦੇ ਨੇ ਕਿ ਅਸੀਂ ਹੁਣ ਕੰਮ ਚਾਹੁੰਦੇ ਹਾਂ, ਇੱਦਾਂ ਨਹੀਂ ਕਿ ਬਸ ਤੀਹ ਦਿਨ ਗੇੜਾ ਮਾਰ ਕੇ ਔਰ ਲਗਾਤਾਰ ਲੁੱਟ ਖਸੁੱਟ ਕੀਤੀ ਜਾ ਰਹੀ ਹੈ, ਜੋ ਐਕਚੁਅਲ ਲੋਕਾਂ ਦਾ ਹੱਕ ਹੈ ਲੋਕਾਂ ਤੱਕ ਨਹੀਂ ਪਹੁੰਚ ਰਿਹਾ। ਲੋਕ ਆਪਣੇ ਹੱਕ ਹਕੂਕਾਂ ਤੋਂ ਵਾਂਝੇ ਨੇ ਔਰ ਲੋਕ ਬਦਲਾਵ ਚਾਹੁੰਦੇ ਨੇ।
ਸਰ, ਮੇਰਾ ਸਵਾਲ ਫੇਰ ਉਹੀ ਦੁਬਾਰਾ ਰਿਪੀਟ ਕਰ ਰਿਹਾ, ਜਿਹੜੇ ਵਿਦੇਸ਼ਾਂ ਤੋਂ, ਅਮਰੀਕਾ, ਆਸਟ੍ਰੇਲੀਆ ਤੋਂ ਲੋਕ ਤੁਹਾਡਾ ਵੱਡਾ ਸਮਰਥਨ ਕਰ ਰਹੇ ਨੇ, ਕੁਝ ਲੋਕ ਅਸੀਂ ਦੇਖਿਆ ਤੁਹਾਡੀ ਚੋਣ ਮੁਹਿੰਮ ਦੇ ਵਿੱਚ ਆ ਕੇ ਪ੍ਰਚਾਰ ਵੀ ਤੁਹਾਡਾ ਕਰ ਰਹੇ ਆ, ਇਹ ਐਨ ਆਰ ਆਈਆਂ ਦਾ ਜਿਹੜਾ ਸਮਰਥਨ ਇਸ ਵਾਰ ਤੁਹਾਨੂੰ ਮਿਲ ਰਿਹਾ, ਪਿਛਲੀ ਵਾਰੀ ਆਮ ਆਦਮੀ ਨੂੰ ਮਿਲਿਆ ਸੀ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਤੁਸੀਂ ਖੁਦ ਵੇਖ ਲਓ, ਜੋ N R I Veer, actually N R I ਵੀਰ ਜਿਹੜੇ ਨੇ ਪੰਜਾਬ ਤੋਂ ਬਾਹਰ ਵਸਦੇ ਨੇ, ਭਾਵੇਂ ਕਿ ਉਹਨਾਂ ਦੇ ਘਰ ਇੱਥੇ ਖਾਲੀ ਨੇ, ਉਹਨਾਂ ਦਾ ਪਰਿਵਾਰ ਇੱਥੇ ਕੋਈ ਨਹੀਂ ਦੀ, ਲੇਕਿਨ ਹਰ ਬੰਦੇ ਨੂੰ ਪੰਜਾਬ ਦੇ ਪ੍ਰਤੀ ਦਰਦ ਹੈ ਔਰ ਉਹ ਚਾਹੁੰਦਾ ਹੈ ਕਿ ਪੰਜਾਬ ਉੱਨਤੀ ਕਰੇ, ਤਰੱਕੀ ਕਰੇ। ਪਰ ਉਹ ਲੋਕ, ਐਨ ਆਰ I ਲੋਕ, ਜਿਨ੍ਹਾਂ ਨੇ ਅਨੇਕਾਂ ਫੰਡਿੰਗ ਕੀਤੀ, ਬੜੀ ਮਦਦ, ਬੜੀ ਸਹਾਇਤਾ ਕੀਤੀ, ਪਰ ਅੱਜ ਵੇਖੋ ਹਰ ਨੌਜਵਾਨ ਜਿਹੜਾ ਹੈ ਨਸ਼ੇ ਦੇ ਵਿੱਚ ਮਰਦਾ ਜਾ ਰਿਹਾ ਹੈ, ਨਸ਼ੇ ਦੇ ਜੰਗਲ 'ਚ ਫਸ ਚੁੱਕਾ ਹੈ, ਇੱਕ ਵੱਡੀ ਵੱਡੀ ਮੁਸ਼ਕਲ 'ਚ ਫਸਿਆ ਹੈ ਔਰ ਜਵਾਨੀ ਜਿਹੜੀ ਹੈ ਖਤਮ ਹੋ ਰਹੀ ਹੈ। ਕਿਉਂ ਖਤਮ ਹੋ ਰਹੀ ਹੈ? ਕਿਉਂਕਿ ਰੁਜ਼ਗਾਰ ਲੋਕਾਂ ਦੇ ਕੋਲ ਨਹੀਂ ਹੈ ਔਰ ਉਹ ਲੋਕਾਂ ਨੇ ਜਿਨ੍ਹਾਂ ਮਦਦ ਕੀਤੀ ਸੀ ਆਮ ਆਦਮੀ ਪਾਰਟੀ ਦੀ, ਉਹਨਾਂ ਨੂੰ ਉਹ ਰਿਸਪੌਂਸ ਨਹੀਂ ਮਿਲਿਆ, ਜਿਹਦੇ ਕਰਕੇ ਉਹ ਲੋਕਾਂ ਨੇ ਰੁਖ ਆਪਣਾ ਚੇਂਜ ਕਰ ਲਿਆ ਹੈ। ਉਹਨਾਂ ਵੀ ਚੇਂਜ ਕਰ ਲਏ ਔਰ ਇਹ ਲੋਕਾਂ ਨੇ ਵੀ ਚੇਂਜ ਕਰ ਲਿਆ ਹੈ।